ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜੋ ਪੈਨਸ਼ਨਰਸ 2 ਸਾਲ ਦਾ ਵਾਧਾ ਲੈ ਕੇ ਰਿਟਾਇਰ ਹੁੰਦੇ ਹਨ, ਉਹਨਾਂ ਦਾ ਏਰੀਅਰ ਕਦੋਂ ਰਿਲੀਜ਼ ਹੋਵੇਗਾ, ਕਿਸ ਸਮੇਂ ਏਰੀਅਰ ਉਹਨਾਂ ਨੂੰ ਮਿਲੇਗਾ। ਜੋ ਕਰਮਚਾਰੀ ਐਕਸਟੈਂਸ਼ਨ ਦੇ ਸਰਵਿਸ ਕਰ ਚੁੱਕੇ ਹਨ, ਉਹਨਾਂ ਦੇ ਲਈ ਬਣਾਈ ਗਈ ਇੱਕ ਉਦਾਹਰਨ ਹੈ। ਉਸ ਦੇ ਵਿੱਚ ਜੋ ਪੈਨਸ਼ਨਰ ਆਪਣੀ 58 ਸਾਲ ਦੀ ਉਮਰ ਉਹ 1/1/16 ਤੋਂ ਪਹਿਲਾਂ ਪੂਰੀ ਕਰਦੇ ਹਨ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ 1 ਜਾਂ 2 ਸਾਲ ਦੀ ਪੰਜਾਬ ਸਰਕਾਰ ਤੋਂ ਐਕਸਟੈਂਸ਼ਨ ਲਈ ਗਈ ਹੈ। ਇਸ ਕੇਸ ਦੇ ਵਿੱਚ ਜੋ ਕਰਮਚਾਰੀ ਦੀ ਅਸੀਂ ਉਦਾਹਰਨ ਲਈ ਹੈ, ਉਹਨਾਂ ਦੀ ਡੇਟ ਆਫ ਰਿਟਾਇਰਮੈਂਟ 30/4/2015, ਇਹ 58 ਸਾਲ ਦੀ ਏਜ ਪੂਰੀ ਕਰ ਲੈਂਦੇ ਹਨ। ਉਹ 1/5/2015 ਤੋਂ 30/4/2017 ਤੱਕ 2 ਸਾਲ ਦੀ ਸਰਵਿਸ ਦੇ ਵਿੱਚ ਵਾਧਾ ਲਿਆ ਜਾਂਦਾ ਹੈ, ਲੈ ਕੇ ਉਹ ਰਿਟਾਇਰ ਹੁੰਦੇ ਹਨ। ਤਾਂ ਸਭ ਤੋਂ ਪਹਿਲਾਂ ਇਸ ਕੇਸ ਦੇ ਵਿੱਚ ਆਪਾਂ ਦੇਖਾਂਗੇ ਕਿ ਇਹਨਾਂ ਦਾ ਜੋ ਏਰੀਅਰ ਹੈ ਉਹ ਕਿਸ ਡੇਟ ਤੋਂ ਮਿਲੇਗਾ। ਸਭ ਤੋਂ ਪਹਿਲਾਂ ਜੋ ਇਹ ਪੈਨਸ਼ਨਰ ਹਨ, ਜੋ 18/2/2025 ਦੀ ਨੋਟੀਫਿਕੇਸ਼ਨ ਆਈ ਸੀ, ਉਸ ਦੇ ਵਿੱਚ 75 ਸਾਲ ਤੋਂ ਘੱਟ ਏਜ ਦੀ ਪੈਨਸ਼ਨਰ ਹਨ। ਇਹਨਾਂ ਤੇ ਜੋ ਕੰਡੀਸ਼ਨਲ ਲੱਗੀ ਹੈ, ਉਹ 15 ਕਿਸ਼ਤਾਂ, 18 ਕਿਸ਼ਤਾਂ ਤੇ 9 ਕਿਸ਼ਤਾਂ ਜੋ ਸਰਕਾਰ ਦੇ ਵੱਲੋਂ ਦਿੱਤੀਆਂ ਜਾਣੀਆਂ ਹਨ। ਤਾਂ 2016 ਤੇ 17 ਦਾ ਬਕਾਇਆ ਜੋ ਹੈ 1/1/16 ਟੂ 31/12/2017 ਤੱਕ ਦੇਣਾ ਹੈ। ਉਹਦੀਆਂ ਪਹਿਲਾਂ 15 ਕਿਸ਼ਤਾਂ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਕੈਲਕੂਲੇਟ ਹੋਣਗੀਆਂ। ਸਭ ਤੋਂ ਪਹਿਲਾਂ ਜਿਹੜੀ ਪਹਿਲੀ ਚੀਜ਼ ਹੈ, ਇਹਨਾਂ ਦੀ ਜੋ ਡੇਟ ਆਫ ਰਿਟਾਇਰਮੈਂਟ ਹੈ 30/4/2015, ਤਾਂ ਇਸ ਪੈਨਸ਼ਨਰਸ ਨੂੰ ਜੋ 1/1/16 ਤੋਂ ਲੈ ਕੇ 30/4/2017 ਤੱਕ ਦਾ ਕੋਈ ਵੀ ਏਰੀਅਰ ਨਹੀਂ ਮਿਲੇਗਾ। ਕਿ ਇਹ ਏਰੀਅਰ ਕਿਉਂ ਨਹੀਂ ਮਿਲੇਗਾ, ਕਿਸ ਨੋਟੀਫਿਕੇਸ਼ਨ ਦੇ ਤਹਿਤ ਇਹ ਏਰੀਅਰ ਸਰਕਾਰ ਨੇ ਰੱਦ ਕੀਤਾ ਹੈ? ਤਾਂ 1/1/16 ਤੋਂ 30/4/2017 ਜੋ ਪ੍ਰਸ਼ਨ ਇਹ ਬਣਦਾ ਹੈ ਕਿ ਇਹਨਾਂ EMPLOYEES ਨੂੰ ਜਾਂ ਇਹਨਾਂ ਪੈਨਸ਼ਨਰਸ ਨੂੰ ਜੋ ਏਰੀਅਰ ਹੈ ਉਹ ਕਦੋਂ ਮਿਲੇਗਾ। ਹੁਣ ਦੇਖੋ, ਜੋ ਪਹਿਲਾਂ ਜਿਹੜੀ ਇੰਸਟਾਲਮੈਂਟ ਬਣਦੀ ਹੈ, ਉਹ ਬਣਦੀ ਹੈ 1/1/16 ਤੋਂ 31/12/2017 ਤੱਕ, 1/1/16 ਤੋਂ 30/4/17 ਤੱਕ, ਤਾਂ ਇਹਨਾਂ ਨੂੰ ਕੋਈ ਵੀ ਏਰੀਅਰ ਨਹੀਂ ਮਿਲੇਗਾ। 1/5/17 ਤੋਂ ਪਹਿਲਾਂ ਇੰਸਟਾਲਮੈਂਟ ਦਾ ਜੋ ਏਰੀਅਰ ਹੈ, 31/12/17 ਤੱਕ ਦਾ ਏਰੀਅਰ ਇਹਨਾਂ ਨੂੰ ਮਿਲੇਗਾ, ਜੋ ਕਿ ਇਹਨਾਂ ਦਾ ਸੰਬੰਧਿਤ ਬੈਂਕ ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏਗਾ। ਤਾਂ ਇਹ ਏਰੀਅਰ ਕਿੱਦਾਂ ਮਿਲੇਗਾ? ਇਸ ਏਰੀਅਰ ਨੂੰ ਜੋ ਹੈ ਏਰੀਅਰ ਹੈ, ਟੋਟਲ ਜੋ ਏਰੀਅਰ ਇਹ ਬਣਦਾ ਹੈ, ਇਹ 8 ਮਹੀਨਿਆਂ ਦਾ ਬਣਦਾ ਹੈ। ਤਾਂ 8 ਮਹੀਨਿਆਂ ਦਾ ਜੋ ਏਰੀਅਰ ਹੈ ਉਹ 15 ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ। ਤਾਂ ਜਿੰਨੀ ਵੀ ਅਮਾਊਂਟ ਬਣਦੀ ਹੈ, ਇਹਨਾਂ ਦੀ ਅਮਾਊਂਟ ਬਣਦੀ ਹੈ 10,000 ਰੁਪਏ ਏਰੀਅਰ ਦਾ। ਟੋਟਲ ਏਰੀਅਰ 1/5/17 ਤੋਂ 31/12/17 ਤੱਕ, ਉਸ ਨੂੰ ਜਿਹੜਾ ਹੈ ਤਕਸੀਮ 15 ਤੇ ਕੀਤਾ ਜਾਵੇਗਾ। ਤਾਂ ਇਹਨਾਂ ਦੀ ਜੋ ਕਿਸ਼ਤ ਹੈ ਅਪ੍ਰੈਲ 2025 ਵਿੱਚ ਸਟਾਰਟ ਹੋਵੇਗੀ। ਜੇਕਰ ਤੁਹਾਡਾ ਏਰੀਅਰ ਹਜੇ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਨਹੀਂ ਹੋਇਆ, ਤਾਂ ਹੋ ਸਕਦਾ ਉਹ ਅਗਲੇ ਮਹੀਨੇ ਹੋ ਜਾਵੇ। ਪਰ ਜੋ ਇਹ 15 ਕਿਸ਼ਤਾਂ ਹਨ, ਜਿਸ ਤਰ੍ਹਾਂ ਅਸੀਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਕਿ ਇਹ 15 ਕਿਸ਼ਤਾਂ ਅਪ੍ਰੈਲ 2025 ਤੋਂ ਲੈ ਕੇ ਤੁਹਾਡਾ ਜੂਨ 2026 ਤੱਕ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਣਗੀਆਂ। ਪਰ ਜੋ ਏਰੀਅਰ ਹੈ ਉਹ ਇਸ ਐਗਜ਼ਾਮਪਲ ਦੇ ਤਹਿਤ 8 ਮਹੀਨੇ ਦਾ ਏਰੀਅਰ ਹੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਅਗਰ ਇਸ ਐਗਜ਼ਾਮਪਲ ਦੇ ਤਹਿਤ ਜੋ ਪੈਂਡਿੰਗ ਏਰੀਅਰ ਹੈ 1/1/18 ਤੋਂ 30/6/21 ਤੱਕ ਦਾ ਅਗਰ ਇਸ ਏਰੀਅਰ ਦੀ ਗੱਲ ਕਰੀਏ, ਉਹ ਬੈਂਕ ਦੇ ਵੱਲੋਂ ਇਹਨਾਂ ਪੈਨਸ਼ਨਰਸ ਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇਗਾ ਤੇ 18 ਤੇ 19 ਦਾ ਜੋ ਏਰੀਅਰ ਹੈ, ਉਹ 18 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ। 2020 ਤੋਂ ਲੈ ਕੇ 30/6/21 ਤੱਕ ਦਾ ਜੋ ਏਰੀਅਰ ਹੈ, ਉਹ ਸਰਕਾਰ ਦੇ ਵੱਲੋਂ 9 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ, ਜੋ ਕਿ 18/2/2025 ਦੀ ਨੋਟੀਫਿਕੇਸ਼ਨ ਦੇ ਤਹਿਤ ਇਹ ਸਾਰੀ ਜਿਹੜੀ ਜਾਣਕਾਰੀ ਹੈ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੀਆਂ ਜਾਣਗੀਆਂ। ਦੂਸਰੀ ਉਦਾਹਰਨ ਜੋ ਹੈ, ਕਰਮਚਾਰੀ ਦੀ 58 ਸਾਲ ਰਿਟਾਇਰਮੈਂਟ ਡੇਟ ਬਣਦੀ ਸੀ, ਉਹ 1/1/16 ਤੋਂ ਬਾਅਦ ਬਣਦੀ ਹੈ। ਮਤਲਬ ਕਿ 1/1/16 ਨੂੰ ਕਰਮਚਾਰੀ ਦੀ ਜੋ ਤਨਖਾਹ ਹੈ, ਉਹ ਰਿਵਾਈਜ਼ਡ ਹੋ ਚੁੱਕੀ ਹੈ 6 ਪੇ ਕਮਿਸ਼ਨ ਦੇ ਵਿੱਚ, ਤਾਂ ਰਿਵੀਜ਼ਨ ਹੋ ਚੁੱਕੀ ਹੈ। ਤੇ ਇਹਨਾਂ ਦੀ ਜੋ ਐਗਜ਼ਾਮਪਲ ਅਸੀਂ ਲਈ ਹੈ, 30/4/16 ਨੂੰ ਰਿਟਾਇਰਮੈਂਟ ਬਣਦੀ ਹੈ, ਕਰਮਚਾਰੀ ਦੀ ਐਕਸਟੈਂਸ਼ਨ ਲਈ ਹੈ 1/5/2016 ਤੋਂ 30/4/18 ਤੱਕ, 2 ਸਾਲ ਦਾ ਵਾਧਾ ਲੈ ਕੇ ਰਿਟਾਇਰ ਹੋਏ ਹਨ। ਤਾਂ ਇਸ ਕੰਡੀਸ਼ਨ ਦੇ ਵਿੱਚ ਜੋ ਏਰੀਅਰ ਹੈ, ਜੋ 1/16 ਤੋਂ ਲੈ ਕੇ 30/4/16, ਕਿਉਂਕਿ ਉਸ ਟਾਈਮ ਨੂੰ ਵਰਕਿੰਗ EMPLOYEE ਸੀ, ਤਾਂ ਤੁਹਾਡੇ ਡੀਡੀਓ ਦੇ ਵੱਲੋਂ ਇਸ 4 ਮਹੀਨਿਆਂ ਦਾ ਜੋ ਏਰੀਅਰ ਹੈ, ਉਹ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕੀਤਾ ਜਾਵੇਗਾ। ਉਸ ਤੋਂ ਬਾਅਦ 1/5/16 ਤੋਂ 30/4/18 ਦਾ ਜੋ ਏਰੀਅਰ ਹੈ, ਤਾਂ 1/5/16 ਤੋਂ 30/4/18 ਤੱਕ ਦਾ ਜੋ ਏਰੀਅਰ ਹੈ, ਉਸ ਦੇ ਬਾਰੇ ਅਜੇ ਕੋਈ ਵੀ ਸਪਸ਼ਟੀਕਰਨ ਨਹੀਂ ਹੈ ਕਿ ਉਹ ਕਰਮਚਾਰੀ ਨੂੰ ਜਾਂ ਪੈਨਸ਼ਨਰਸ ਨੂੰ ਮਿਲੇਗਾ ਜਾਂ ਨਹੀਂ। ਸੋ ਦੋਸਤੋ, ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ, ਉਸ ਦੇ ਬਾਰੇ ਦੇਖਦੇ ਹਾਂ, ਇਹ ਏਰੀਅਰ ਮਿਲੇਗਾ ਜਾਂ ਨਹੀਂ। ਸਰਵਿਸ ਰੂਲ ਏਰੀਅਰ ਬਾਰੇ ਕੀ ਕਹਿੰਦਾ ਹੈ? ਜਿਨ੍ਹਾਂ ਨੂੰ ਵੀ ਐਕਸਟੈਂਸ਼ਨ ਮਿਲੀ ਹੈ, ਉਹਨਾਂ ਦੇ ਲਈ ਇਹ ਚੀਜ਼ਾਂ ਨਹੀਂ ਮਿਲਣਗੀਆਂ, ਪ੍ਰਮੋਸ਼ਨ ਨਹੀਂ ਮਿਲੇਗੀ, ਦਾ ਬੈਨੀਫਿਟ ਜਿਹੜਾ ਹੈ ਨਹੀਂ ਮਿਲੇਗਾ। ACP ਦਾ ਜੋ ਲਾਭ ਹੈ 4/9/14 ਦਾ ਐਂਡ ਐਨੂਅਲ ਇੰਕਰੀਮੈਂਟ ਜੋ ਹੈ, ਉਹ ਨਹੀਂ ਮਿਲੇਗਾ। ਜੋ ਸਾਲਾਨਾ ਤਰੱਕੀ ਹੈ, ਉਹ ਨਹੀਂ ਮਿਲੇਗੀ। ਚੌਥੇ ਨੰਬਰ ਤੇ any revision of pay commission ਦਾ ਜਿਹੜਾ ਲਾਭ ਹੈ ਐਕਸਟੈਂਸ਼ਨ ਪੀਰੀਅਡ ਦੇ ਵਿੱਚ, ਉਹ ਵੀ ਤੁਹਾਨੂੰ ਨਹੀਂ ਮਿਲੇਗਾ। ਹੁਣ ਅਸੀਂ ਵਾਪਸ ਏਰੀਅਰ ਵਾਲੇ ਪੁਆਇੰਟ ਤੇ ਆਉਂਦੇ ਹਾਂ। ਤਾਂ ਦੋਸਤੋ, 1/1/16 ਤੋਂ 30/4/16 ਡੀਡੀਓ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਕਰੇਗਾ। 1/5/16 ਤੋਂ 30/4/18 ਤੱਕ ਦਾ ਜੋ ਏਰੀਅਰ ਹੈ, ਇਸ ਰੂਲ ਦੇ ਤਹਿਤ ਜੋ ਹੈ ਉਹ ਐਕਸਟੈਂਸ਼ਨ ਪੀਰੀਅਡ ਦਾ ਨਹੀਂ ਮਿਲੇਗਾ। ਜੋ 1/5/18 ਤੋਂ 31/12/19 ਤੱਕ ਦਾ ਏਰੀਅਰ ਹੈ, ਉਹ 18 ਕਿਸ਼ਤਾਂ ਦੇ ਵਿੱਚ ਅਦਾ ਕਰਨਾ ਹੈ, ਤਾਂ ਤੁਹਾਨੂੰ 18 ਕਿਸ਼ਤਾਂ ਦੇ ਵਿੱਚ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਜੋ 18/2/2025 ਦੀ ਨੋਟੀਫਿਕੇਸ਼ਨ ਹੈ, ਉਸ ਦਾ 75 ਸਾਲ ਤੋਂ ਜੋ ਘੱਟ ਪੈਨਸ਼ਨਰ ਹਨ, ਉਹ ਕਲਾਸ ਤੇ ਲਾਗੂ ਹੋਵੇਗਾ। ਤਾਂ 1/1/20 ਤੋਂ 30/6/21 ਤੱਕ ਦਾ ਜੋ ਏਰੀਅਰ ਹੈ, ਉਹ 9 ਕਿਸ਼ਤਾਂ ਦੇ ਵਿੱਚ ਸਰਕਾਰ ਦੇ ਵੱਲੋਂ ਅਦਾ ਕੀਤਾ ਜਾਵੇਗਾ। ਸੋ ਦੋਸਤੋ, ਇਸ ਨੋਟੀਫਿਕੇਸ਼ਨ ਜਿਹੜੀ 18/2/2025 ਹੈ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।